ਆ ਵੇਖ ਲਾ ਆ ਸਾਲਿਆ, ਆ ਆ ਆ ਵੀਡੀਓ ਚੱਜ ਦੀਆਂ ਪਾਈਆਂ ਤੇਰੀਆਂ ਹੈ?
ਇਹ ਸੱਭਿਆਚਾਰਕ ਵੀਡੀਓ ਪਾਉਣਾ ਤੂੰ?
ਉਹ ਪਤੰਦਰੋ, ਉਹ ਭੈਣਾਂ ਨੂੰ ਨਾਲ ਲੈ ਕੇ ਤੁਸੀਂ ਜਨਾਨੀਆਂ ਬਣਾਈ ਬੈਠੇ ਆ, ਉਹ ਮਾਵਾਂ ਨੂੰ ਨਾਲ ਲੈ ਕੇ ਤੁਸੀਂ ਜਨਾਨੀਆਂ ਬਣਾਈ ਬੈਠੇ ਆ। ਉਹ ਸ਼ਰਮ ਆਉਣੀ ਚਾਹੀਦੀ ਤੁਹਾਨੂੰ ਯਾਰ, ਹੈ? ਆ ਆ
ਭਾਲਦੇ ਸਿਕਿਉਰਟੀਆਂ।
ਜਨਾਬ, ਆਪਾਂ ਸੁੱਖੇ ਦੀ ਡਿਊਟੀ ਲਾ ਦਈਏ ਨਹਿਰ ਵਾਲੇ ਪਾਸੇ ਤੇ ਤਾਰੇ ਦੀ ਲਾ ਦਈਏ ਮੇਰੇ ਹਿਸਾਬ ਦੇ ਨਾਲ ਅੱਗੇ ਚੌਂਕ ਵਾਲੇ ਪਾਸੇ ਲਾ ਦਈਏ ਆਪਾਂ ਹੀ। ਹੋਰ ਤੇ ਆ ਭੋਲੇ ਕਾ ਕੀ ਬਣਿਆ?
ਯਾਰ ਆਇਆ ਤੂੰ ਆਪੇ ਦੇਖ ਲਈ, ਮੇਰਾ ਸਵੇਰ ਦਾ ਸਿਰ ਦਰਦ ਹੋਈ ਜਾਂਦਾ।
ਜਨਾਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਬੈਠ ਜਾ।
ਬਹਿ ਜਾ ਓਏ।
ਜਨਾਬ, ਮੈਨੂੰ ਗਨਮੈਨ ਚਾਹੀਦੇ ਆ।
ਇੱਥੇ ਪੁਲਿਸ ਵਾਲੇ ਪੂਰੇ ਨਹੀਂ ਹੁੰਦੇ, ਇਹਨੂੰ ਗਨਮੈਨ ਚਾਹੀਦੇ।
ਜਨਾਬ ਨਹੀਂ, ਮੈਨੂੰ ਧਮਕੀ ਆਈ ਹੈ।
ਧਮਕੀ ਆਈ ਆ?
ਹਾਂਜੀ, ਕੱਲ ਕਿਸੇ ਨੇ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕੀਤੀ ਤੇ ਮੈਨੂੰ ਧਮਕੀ ਦਿੱਤੀ ਗਈ ਕਿ ਤੈਨੂੰ ਜਾਨੋਂ ਮਾਰ ਦੇਣਾ।
ਹਾਂ,
ਉਹ ਕੰਮ ਕੀ ਕਰਦਾ ਕਾਕਾ ਤੂੰ?
ਜਨਾਬ, ਮੈਂ YouTube ਤੇ ਵੀਡੀਓ ਪਾਉਣਾ।
ਲੁੱਚੀਆਂ ਪਾਉਂਦਾ ਉਹ ਸਾਲਾ, ਲੁੱਚੀਆਂ ਵੀਡੀਓ, ਧਮਕੀਆਂ ਹੀ ਆਉਣੀਆਂ ਇਹੋ ਜਿਹਿਆਂ ਨੂੰ।
ਨਹੀਂ ਜਨਾਬ, ਵਧੀਆ ਪਾਉਣਾ ਵਾ ਕੋਈ, ਮੈਂ ਅਸੀਂ ਕਿਹੜਾ ਕਿਸੇ ਨੂੰ ਨੰਗ ਪੁਣਾ ਦਿਖਾਉਂਦੇ।
ਤੇ ਕੋਈ ਜ਼ਰੂਰੀ ਤਾਂ ਨਹੀਂ ਬਾਈ ਜੀ ਨੰਗ ਪੁਣੇ ਨਾਲ ਹੀ ਹੁੰਦੀਆਂ। ਉਹ ਤੁਸੀਂ ਤਾਂ ਗਾਲਾਂ ਕੱਢਦੇ ਆ ਵਿੱਚ, ਤੇਰੀਆਂ ਵੀਡੀਓ ਮੈਂ ਵੀ ਦੇਖੀਆਂ ਹੀ ਆ।
ਜਨਾਬ, ਹੁਣ ਕੁਛ ਤਾਂ ਕਰੋ। ਆ ਤੁਸੀਂ ਆਪ ਦੇਖ ਲਓ, ਕੋਈ ਗਲਤ ਵੀਡੀਓ ਨਹੀਂ ਪਾਉਂਦਾ, ਪਰ ਫਿਰ ਵੀ ਧਮਕੀ ਆ। ਦੇਖੋ, ਬੰਦੇ ਨੇ ਮੈਨੂੰ ਸ਼ਰੇਆਮ ਧਮਕੀ ਦਿੱਤੀ ਆ, ਮੇਰਾ ਨਾਂ ਲੈਂਦਾ ਪਿਆ ਜੀ। ਹੁਣ ਮੈਂ ਘਰੇ ਜਾਣ ਜੋਗਾ ਨਹੀਂ।
ਜਨਾਬ, ਇਹਨੂੰ ਕਹਿ ਤੂੰ ਆਪਦੀਆਂ ਵੀਡੀਓ ਤਾਂ ਦਿਖਾ।
ਆ ਲਓ, ਆ ਲਓ ਜਨਾਬ।
ਸਾਡਾ ਵੀਡੀਓ ਕਿਹੜੀਆਂ ਵੀਡੀਓ ਪਾਉਣਾ ਤੂੰ?
ਲੈ ਆ ਵੇਖ ਲਾ ਆ ਸਾਲਿਆ, ਆ ਆ ਆ ਵੀਡੀਓ ਚੱਜ ਦੀਆਂ ਪਾਈਆਂ ਤੇਰੀਆਂ ਹੈ?
ਇਹ ਸੱਭਿਆਚਾਰਕ ਵੀਡੀਓ ਪਾਉਣਾ ਤੂੰ?
ਉਹ ਪਤੰਦਰੋ, ਉਹ ਭੈਣਾਂ ਨੂੰ ਨਾਲ ਲੈ ਕੇ ਤੁਸੀਂ ਜਨਾਨੀਆਂ ਬਣਾਈ ਬੈਠੇ ਆ, ਉਹ ਮਾਵਾਂ ਨੂੰ ਨਾਲ ਲੈ ਕੇ ਤੁਸੀਂ ਜਨਾਨੀਆਂ ਬਣਾਈ ਬੈਠੇ ਆ। ਉਹ ਸ਼ਰਮ ਆਉਣੀ ਚਾਹੀਦੀ ਤੁਹਾਨੂੰ ਯਾਰ, ਹੈ? ਆ ਆ ਹਾਂ
ਭਾਲਦੇ ਸਿਕਿਉਰਟੀਆਂ।
ਜਨਾਬ, ਇੱਕ ਵਾਰੀ ਕੋਈ ਸੋਚੋ, ਮੈਂ ਆਪਣੇ ਆਪ ਨੂੰ ਕੰਟਰੋਲ ਕਰੂੰਗਾ, ਅੱਗੇ ਤੋਂ ਐਵੇਂ ਦੀ ਕੋਈ ਵੀਡੀਓ ਨਹੀਂ ਪਾਉਂਦਾ।
ਕਾਕਾ, ਇਹ ਸਾਨੂੰ ਕਹਿਣ ਨਾਲ ਕੋਈ ਮਤਲਬ ਨਹੀਂ, ਇਹ ਪੰਜਾਬ ਆ ਪੰਜਾਬ। ਉਹ ਤੂੰ ਇੱਕ ਵੇਰਾ ਇਹ ਦੇ ਤੇਰੇ ਫਾਲੋਅਰ ਕਿੰਨੇ ਆ, ਉਹਨਾਂ ਤੋਂ ਮਾਫੀ ਤਾਂ ਮੰਗ। ਮਾਫੀ ਮੰਗ ਕੇ ਉਹਨਾਂ ਨੂੰ ਕਹਿ ਉਹ ਪੰਜਾਬ ਇੱਕ ਇਹੋ ਜਿਹਾ ਸੂਬਾ ਵਾ, ਤੁਹਾਨੂੰ ਕਿਹੜਾ ਪਤਾ ਨਹੀਂ ਵੀ ਤੁਸੀਂ ਇੱਕ ਵੇਰਾ ਵੀ ਮਾਫੀ ਮੰਗੋਗੇ ਨਾ ਤੇ ਮਾਫ ਕਰਨ ਵਾਲਿਆਂ ਨੂੰ ਤਾਂ ਵੈਸੇ ਹੀ ਉਹ ਮਾਫ ਕਰ ਦਿੰਦੇ ਆ। ਤੁਸੀਂ ਮਾਫੀ ਮੰਗ ਕੇ ਤਾਂ ਦੇਖੋ।
ਜਨਾਬ, ਮੈਂ ਸੱਚੀ ਆ ਸਾਰੀਆਂ ਵੀਡੀਓ ਡਿਲੀਟ ਮਾਰ ਦੂੰਗਾ। ਮੈਂ ਆਪਣੇ ਫੋਲੋਵਰਾਂ ਤੋਂ ਸਾਰਿਆਂ ਤੋਂ ਮਾਫੀ ਮੰਗ ਲੈਣਾ, ਜੇ ਮੈਨੂੰ ਮਾਫ ਕਰ ਦਿਓ। ਪਰ ਮੈਨੂੰ ਫੇਰ ਵੀ ਟੈਨਸ਼ਨ ਆ, ਕੋਈ ਨਾ ਕੋਈ ਮੈਨੂੰ ਆ ਕੇ ਮਾਰ ਨਾ ਜਾਵੇ। ਮੈਂ ਤਾਂ ਕੱਲਾ ਕੱਲਾ ਪੁੱਤ ਆ ਆਪਣੇ।
ਤੇ ਕੱਲੇ ਕੱਲੇ ਪੁੱਤ ਫਿਰ ਤੁਸੀਂ ਨਾ ਪੰਗੇ ਲਓ ਯਾਰ, ਹੈ? ਪੰਗੇ ਤਾਂ ਤੁਸੀਂ ਲੈਨੇ ਵੱਡੇ ਵੱਡੇ ਤੇ ਫਿਰ ਤੁਸੀਂ ਆ ਪੂਛਾ ਚੱਡਿਆਂ 'ਚ ਲੈ ਕੇ ਤੁਰੇ ਫਿਰਦੇ ਆ। ਕੋਈ ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਜਦੋਂ ਤੈਨੂੰ ਮੈਂ ਇੱਕ ਵਾਰ ਕਹੀ ਜਾਂਦਾ ਵਾਂ, ਸਮਝਾਓ ਜੀ ਇਹਨੂੰ, ਇਹਨੂੰ ਇਹਨੂੰ ਸਮਝਾ ਦਿਓ ਵੀ ਪੁੱਤਰਾ ਸਾਡੇ ਵੀ ਧੀਆਂ ਪੁੱਤ ਹੈਗੇ ਆ। ਤੂੰ ਇੱਕ ਗੱਲ ਦੱਸ, ਤੇਰੀਆਂ ਜਿਹੜੀਆਂ ਵੀਡੀਓ ਆ ਤੂੰ ਘਰੇ ਆਪਣੀ ਭੈਣ ਨੂੰ ਦਿਖਾ ਹਾਂ, ਦਿਖਾ ਸਕਦਾ ਤੂੰ ਆਪਦੀ ਭੈਣ ਨੂੰ? ਦਿਖਾ ਸਕਦਾ ਆਪਦੀ ਮਾਂ ਨੂੰ ਤੂੰ?
ਕਾਕਾ, ਮੇਰੇ ਪੁੱਤਾਂ ਵਰਗਾ ਆ ਤੂੰ। ਇਹ ਇਹੋ ਜਿਹਾ ਗੰਦ ਤਾਂ ਮੇਰੇ ਮੁੰਡੇ ਨੇ ਨਹੀਂ ਕਦੇ ਪਾਇਆ ਜਿਹੜਾ ਤੂੰ ਪਾਉਣਾ ਪਿਆ। ਮੇਰੇ ਮੁੰਡੇ ਨੂੰ ਸਿਕਿਉਰਟੀਆਂ ਦੀ ਲੋੜ, ਪਾਪਾ ਵੀ ਸਿਕਿਉਰਿਟੀ ਚਾਹੀਦੀ ਮੈਨੂੰ। ਉਹ ਵੀ ਮੈਨੂੰ ਕਹਿ ਸਕਦਾ, ਪਾਪਾ ਮੈਨੂੰ ਸਿਕਿਉਰਿਟੀ ਚਾਹੀਦੀ ਆ। ਉਹਨਾਂ ਨੂੰ ਤਾਂ ਲੋੜ ਪੈਂਦੀ ਨਹੀਂ ਮੇਰੇ ਪੁ- ਪੁੱਤਾਂ ਨੂੰ, ਤੇ ਤੁਸੀਂ ਆ ਜਾਣ ਕੇ ਸਿਕਿਉਰਟੀਆਂ ਭਾਲਦੇ ਆ। ਤੁਸੀਂ ਨਾ ਗੰਦ ਪਾਓ ਇੱਥੇ।
ਕਾਕਾ, ਜ਼ਰੂਰੀ ਨਹੀਂ ਹੁੰਦਾਗਾ ਕਿ ਗੰਦ ਪਾਉਣ ਨਾਲ ਹੀ ਵੀ ਮਤਲਬ ਅਸੀਂ ਬਣ ਗਏ ਹਾਂ ਜੀ, ਬਹੁਤ ਉੱਚੇ ਬਣ ਗਏ। ਕੋਈ ਚੱਜ ਦੇ ਕੰਮ ਕਰਕੇ ਵੀ ਬਣ ਸਕਦੇ ਆ। ਅੱਜ ਜੇ ਇਹੀ ਤੂੰ ਕੋਈ ਚੱਜ ਦਾ ਕੰਮ ਕੀਤਾ ਹੁੰਦਾ ਨਾ, ਸਾਡੇ ਅੱਗੇ ਅੜ ਸਕਦਾ ਸੀ, ਆਹ ਅੱਖਾਂ ਨੀਵੀਆਂ ਕਰਕੇ ਨਹੀਂ ਸੀ ਗੱਲ ਕਰ ਸਕਦਾ ਤੂੰ। ਸ਼ਰਮ ਆਉਣੀ ਚਾਹੀਦੀ ਆ। ਫੇਰ ਵੀ ਮੈਂ ਗਰੰਟੀ ਦਿੰਨਾ ਵਾਂ, ਜੇ ਤੂੰ ਮਾਫੀ ਮੰਗ ਲੇਗਾ ਨਾ ਤੇ ਤੈਨੂੰ ਆਂਚ ਤੱਕ ਨਹੀਂ ਆਉਂਦੀ। ਬਾਕੀ ਸੱਜਣਾ ਤੇਰੀ ਮਰਜ਼ੀ। ਜੇ ਤੂੰ ਕਵੇਂ ਸਕਿਓਰਟੀ, ਸਾਡੇ ਕੋਲੇ ਤਾਂ ਹਜੇ ਭਰਾਵਾ ਡਿਊਟੀਆਂ ਲਾਈ ਜਾਂਦੇ ਆ, ਵੇਲਾ ਡਿਊਟੀਆਂ ਵਾਲੇ ਬੰਦੇ ਪੂਰੇ ਨਹੀਂ ਹੁੰਦੇ, ਤੈਨੂੰ ਸਿਕਿਉਰਟੀਆਂ ਕਿੱਥੋਂ ਦੇ ਦਈਏ? ਕੁਛ ਆਪ ਵੀ ਸੋਚੋ, ਸੋਚੋ ਇਸ ਦੇਸ਼ ਦੇ ਬਾਰੇ, ਇਹ ਪੰਜਾਬ ਦੇ ਬਾਰੇ। ਤੇ ਜੇ ਜੇ ਨਹੀਂ ਸੋਚਣਾ ਤਾਂ ਫਿਰ ਤੁਹਾਡੀ ਮਰਜ਼ੀ ਹੈ ਜੀ।
ਚਲੋ
ਤੇ ਇਹ ਭਾਲਦੇ ਸਿਕਿਉਰਟੀਆਂ ਦੱਸ, ਪੰਜਾਬ ਪੁਲਿਸ ਕਿਤੇ ਇਹਨਾਂ ਨੇ ਬਣੀ ਆ?
ਗੱਲ ਤਾਂ ਉਹੀ ਆ, ਜੇ ਤਾਂ ਤੂੰ ਕਿਤੇ ਕੋਈ ਐਮਐਲਏ ਹੁੰਦਾ, ਕੋਈ ਦੂਸਰਾ ਹੁੰਦਾ ਤਾਂ ਤੈਨੂੰ ਅਸੀਂ ਦੇ ਦਿੰਦੇ ਭਾਈ। ਅਸੀਂ ਦਈਏ ਤੈਨੂੰ ਲੈ ਵੀ ਸ਼ਾਬਾਸ਼, ਅਸੀਂ ਦਈਏ ਇਹਨੂੰ ਜੀ, ਸਾਡੀਆਂ ਗੰਦੀਆਂ ਵੀਡੀਓ ਬਣਾਉਂਦਾ ਮੈਂ ਮੁੰਡਾ, ਇਹਨੂੰ ਕੋਈ ਮਾਰ ਨਾ ਜਾਵੇ, ਇਹਨੂੰ ਕੋਈ ਕੁਛ ਨਾ ਕਵੇ।
ਹਾਂ ਹਾਂ,
ਵਾਹ ਬਈ ਵਾਹ, ਅਗਲੇ ਨੇ ਪਹਿਲਾਂ ਸਾਨੂੰ ਚੱਕਣਾ ਸਕਿਓਰਟੀ ਦੇਣ ਵਾਲਿਆਂ ਨੂੰ।
ਚਲੋ ਜਨਾਬ, ਮੈਂ ਸਾਰੇ ਆਪਣੇ ਫੋਲੋਅਰਾਂ ਤੋਂ ਮਾਫੀ ਮੰਗਦਾ ਤੇ ਬੇਨਤੀ ਆ ਮੇਰੇ ਵੱਲ ਥੋੜਾ ਜਿਹਾ ਧਿਆਨ ਦਿਓ। ਮੈਂ ਵੀਡੀਓ ਡਿਲੀਟ ਮਾਰ ਦਿੰਦਾ, ਕੋਈ ਵੀਡੀਓ ਨਹੀਂ ਐਵੇਂ ਦੀ ਪਾਉਂਦਾ ਜਿਹਦੇ ਨਾਲ ਕਿਸੇ ਦੀ ਧੀ ਭੈਣ ਨੂੰ।
ਤੂੰ ਕਾਕੇ ਆਪਦੇ
ਕਿਸੇ ਦੀ ਧੀ ਭੈਣ ਨਾ ਜਨਾਬ, ਕਿਸੇ ਦੀ ਧੀ ਭੈਣ ਨਹੀਂ, ਕਿਸੇ ਦੀ ਧੀ ਭੈਣ ਵੀ ਤੇਰੀ ਆਪਦੀ ਧੀ ਭੈਣ ਆ, ਜੇ ਤੁਸੀਂ ਮੰਨੋ ਤਾਂ। ਤੇ ਜੇ ਤੁਸੀਂ ਸੋਚਦੇ ਆ ਵੀ ਉਹਦੀ ਭੈਣ ਉਹਦੀ ਆ ਤੇ ਮੇਰੀ ਉਹ ਕੀ ਆ, ਤਾਂ ਫਿਰ ਤਾਂ ਸੱਜਣਾ ਕੱਲ ਨੂੰ ਤੁਹਾਡੇ ਵਾਲੀ ਨੂੰ ਵੀ ਐਂ ਹੀ ਹੋਊ। ਅੱਗੇ ਤੁਹਾਡੀ ਮਰਜ਼ੀ ਆ।
ਚਲੋ ਜਨਾਬ, ਮੈਂ ਦੇਖਦਾ, ਮੈਂ ਵੀਡੀਓ ਪਾ ਦਿੰਦਾ।
ਅੱਜ ਨਾਲੇ ਜਿਹੜੇ ਇਹਦੇ ਇੰਨੇ ਫੋਲੋਅਰ ਆ, ਕਿਤੇ ਫੋਨ ਲਾਵੇ। ਜਿਹੜੇ ਮਿਲੀਅਨ ਫੋਲੋਅਰ ਗਣਾਉਂਦਾ ਪਿਆ ਨਾ ਇਹ ਫੋਲੋਅਰ ਜਿਹੜੇ ਗਣਾਉਂਦਾ, ਫੋਨ ਲਾ ਕਾਕਾ, ਕਿੰਨੇ ਫੋਲੋਅਰ ਇੱਥੇ ਆਉਂਦੇ ਆ ਸੜਕ ਤੇ?
ਬਿਲਕੁਲ ਜੀ ਬਿਲਕੁਲ। ਉਹ ਮੈਂ ਤੁਹਾਨੂੰ ਦੱਸੀ ਨਾ, ਚਾਰ ਹਜ਼ਾਰ ਜਾਂ ਪੰਜ ਹਜ਼ਾਰ ਫੋਲੋਵਰ ਹੋਇਆ, ਇਹਨੂੰ ਇਹਨੂੰ ਕਹਿ ਦਿਓ ਸੰਸਕਾਰ ਤੇ ਤਿੰਨਾਂ ਨਹੀਂ ਆਉਣਾ, ਉਹ ਵੀ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ।
ਹਾਂ, ਤਿੰਨਾਂ ਨੇ ਹੀ ਆਉਣਾ ਸੰਸਕਾਰ ਤੇ।
ਚਲੋ
ਹੋ ਸਕਦਾ ਆਪਾਂ ਨੂੰ ਹੀ ਕਰਨਾ ਪਵੇ ਸੰਸਕਾਰ।
ਬਿਲਕੁਲ। ਜਾ ਕਾਕਾ ਜਾ, ਜਾ ਕੇ ਮਾਫੀ ਮੰਗ ਤੇ ਆਪਦਾ ਕੰਮ ਨਿਬੇੜ।
ਚਲਾ ਜਾ ਕਾਕਾ ਇੱਥੋਂ, ਇੱਥੇ ਦੁਬਾਰਾ ਨਾ ਆਈ।
ਠੀਕ ਹੈ ਜੀ।